ਮੈਂ ਪਹਿਲਾ ਮਾਡਲ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ 400 ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜਿਹੜਾ ਤਿਆਰ ਕੀਤਾ ਸੀ।
ਜੀ।
ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਸੀ। ਲਾਕਡਾਊਨ ਦੇ ਵਿੱਚ ਇਹ ਚੀਜ਼ਾਂ ਚਾਲੂ ਕੀਤੀਆਂ ਸੀ ਮੈਂ।
ਜੀ।
ਤੇ ਅੱਜ ਇੱਥੋਂ ਤੱਕ ਪਹੁੰਚ ਗਏ ਤੇ ਮਾਡਲ ਤਿਆਰ ਕਰਦੇ ਹਾਂ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਤਿਆਰ ਕੀਤਾ ਤੇ ਅੱਜ ਗੁਰੂ ਅੰਗਦ ਦੇਵ ਜੀ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਮਾਡਲ ਤਿਆਰ ਕੀਤਾ। ਜਿਵੇਂ ਪਾਕਟ ਮਨੀ ਹੁੰਦੀ ਸੀ ਤੇ ਜਿਵੇਂ ਉਹ ਇਕੱਠੀ ਹੋ ਜਾਂਦੀ, ਫਿਰ ਲਾਗੇ ਕੋਈ ਜਿੱਦਾਂ ਕੋਈ ਪ੍ਰਕਾਸ਼ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਹੁੰਦਾ, ਉਹਦੇ ਲਈ ਪਾਕਟ ਮਨੀ ਸੇਵ ਕਰ ਲਈਦੀ ਤੇ ਫਿਰ ਮੈਂ ਮਾਡਲ ਤਿਆਰ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਖਡੂਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਗੱਤੇ ਤੋਂ ਤਿਆਰ ਹੋਏ ਮਾਡਲ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਮਾਡਲ ਤਿਆਰ ਕਰਦਾ ਹੈ 16 ਸਾਲ ਦਾ ਇਹ 9ਵੀਂ ਕਲਾਸ ਵਿੱਚ ਪੜ੍ਹਦਾ ਵਿਦਿਆਰਥੀ। ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਜਿਹੜਾ ਹੈ ਇੱਕ ਮਾਡਲ ਤਿਆਰ ਕੀਤਾ ਵੀਰ ਨੇ ਗੱਤੇ ਦਾ, ਉਹ ਵੀ ਤਸਵੀਰਾਂ ਤੁਹਾਨੂੰ ਵਿਖਾ ਦਿੰਨੇ ਆ। ਵੀਰ ਸਾਡੇ ਨਾਲ ਮੌਜੂਦ ਹੈ ਛੋਟੇ ਘਰ ਤੋਂ ਉੱਠ ਕੇ। ਜੀ ਹਾਂ ਦੋਸਤੋ, ਇੰਨੀ ਗੱਲ ਜਿਹੜੀ ਹੈ ਜ਼ਰੂਰ ਕਰਨੀ ਚਾਹਾਂਗਾ ਕਿ ਛੋਟੇ ਘਰ ਤੋਂ ਉੱਠ ਕੇ ਵੱਡੇ ਸੁਪਨੇ ਪਾਲੀ ਬੈਠਾ ਇਹ ਨੌਜਵਾਨ ਵੀਰ ਜਿਹੜਾ ਹੈ ਗੱਤੇ ਤੋਂ ਮਾਡਲ ਤਿਆਰ ਕਰਦਾ ਹੈ ਅਤੇ ਬਹੁਤ ਸਾਰੇ ਗੁਰਦੁਆਰਿਆਂ ਦੇ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਵੀ ਗੁਰਦੁਆਰੇ ਸਾਹਿਬਾਂ ਦੇ ਜਿਹੜੇ ਆ ਮਾਡਲ ਤਿਆਰ ਕਰ ਚੁੱਕਾ ਹੈ। ਗੱਲਬਾਤ ਕਰਕੇ ਜਾਣਦੇ ਹਾਂ। ਵੀਰੇ, ਸਭ ਤੋਂ ਪਹਿਲਾਂ ਗ੍ਰੇਟ ਪੰਜਾਬ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਜਿਹੜਾ ਕਿ ਅੱਜ ਜੋ ਮੈਂ ਮਾਡਲ ਤਿਆਰ ਕੀਤਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਉਹ ਉਸ ਦੀ ਕਵਰੇਜ ਵਾਸਤੇ ਪਹੁੰਚੇ ਤੇ ਹਾਂਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਗੁਰੂ ਅਰਜਨ ਦੇਵ ਜੀ ਦੇ, ਜਿਨ੍ਹਾਂ ਨੂੰ ਕਿ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ, ਉਹਨਾਂ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ ਜੋ ਇਹ ਮਾਡਲ ਮੈਂ ਤਿਆਰ ਕੀਤਾ।
ਜੀ। ਕੀ ਕਹਿਣਾ ਚਾਹੋਗੇ? ਜੀ, ਆਪਣਾ ਨਾਮ ਤੇ ਮਾਤਾ ਪਿਤਾ ਦਾ ਨਾਮ ਜ਼ਰੂਰ ਦੱਸਿਓ।
ਹਾਂਜੀ, ਮੇਰਾ ਨਾਮ ਹਰਮਨ ਸਿੰਘ ਜੀ ਤੇ ਮੇਰੇ ਪਿਤਾ ਜੀ ਦਾ ਨਾਮ ਬਲਵਿੰਦਰ ਸਿੰਘ ਜੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕਿੰਨਾ ਸਮਾਂ ਹੋ ਗਿਆ ਤੇ ਹੁਣ ਤੱਕ ਹਰਮਨ ਜਿਹੜਾ ਹੈ ਕਿੰਨੇ ਗੁਰਦੁਆਰਿਆਂ ਦੇ ਮਾਡਲ ਤਿਆਰ ਕਰ ਚੁੱਕਾ ਹੈ?
ਮੈਂ ਪਹਿਲਾ ਮਾਡਲ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ 400 ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜਿਹੜਾ ਤਿਆਰ ਕੀਤਾ ਸੀ।
ਜੀ।
ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਸੀ, ਜੋ ਕਿ ਉਹਨਾਂ ਦਾ ਜਨਮ ਸਥਾਨ ਆ।
ਜੀ।
ਉਸ ਤੋਂ ਬਾਅਦ ਜਿਹੜਾ ਵਾ 26 ਜਨਵਰੀ ਦੇ ਸੰਬੰਧ ਦੇ ਵਿੱਚ ਇੱਕ ਲਾਲ ਕਿਲ੍ਹੇ ਦਾ ਮਾਡਲ ਤਿਆਰ ਕੀਤਾ ਸੀ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਉਹ ਪਹਿਲਾਂ ਮਾਡਲ ਤਿਆਰ ਕੀਤਾ ਸੀ। ਤੇ ਫਿਰ ਜਿਹੜਾ ਵਾ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਤਿਆਰ ਕੀਤਾ ਤੇ ਅੱਜ ਗੁਰੂ ਅੰਗਦ ਦੇਵ ਜੀ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਮਾਡਲ ਤਿਆਰ ਕੀਤਾ।
ਇਹ ਸ਼ੌਂਕ ਜਿਹੜਾ ਹੈ ਹਰਮਨ ਨੂੰ ਕਿਵੇਂ ਪੈਂਦਾ ਹੈ ਅਤੇ ਕਿਹਦੇ ਗੁਰੂ ਕੌਣ ਹੈ, ਕਿਹਦੇ ਕੋਲੋਂ ਸਿੱਖਿਆ ਤੁਸੀਂ?
ਇਹ ਵੈਸੇ ਤਾਂ ਕੁਦਰਤੀ ਕਲਾ, ਕਿਉਂਕਿ ਲਾਕਡਾਊਨ ਦੇ ਵਿੱਚ ਇਹ ਚੀਜ਼ਾਂ ਚਾਲੂ ਕੀਤੀਆਂ ਸੀ ਮੈਂ ਤੇ ਅੱਜ ਇੱਥੋਂ ਤੱਕ ਪਹੁੰਚ ਗਏ ਤੇ ਮਾਡਲ ਤਿਆਰ ਕਰਦੇ ਹਾਂ।
ਜੀ। ਜੀ।
ਤੇ ਪਹਿਲਾਂ ਵੀ ਮੈਂ ਕਾਫੀ ਮਾਡਲ ਤਿਆਰ ਕੀਤੇ ਸੀ, ਛੋਟੀਆਂ ਛੋਟੀਆਂ ਪੇਂਟਿੰਗ ਵਗੈਰਾ ਜਿੱਦਾਂ।
ਜੀ।
ਤੇ ਹੁਣ ਜਿਹੜਾ ਇਹ ਕੁਦਰਤੀ ਕਲਾ, ਕਿਉਂਕਿ ਲਾਕਡਾਊਨ ਦੇ ਵਿੱਚ ਮਟੀਰੀਅਲ ਵੀ ਘੱਟ ਮਿਲਦਾ ਸੀ, ਜੋ ਮੇਰੇ ਕੋਲ ਮਟੀਰੀਅਲ ਸੀ ਉਸ ਸਮੇਂ ਉਹ ਤੋਂ ਬਣਾਉਣਾ ਚਾਲੂ ਕੀਤਾ ਸੀ।
ਜੀ।
ਤੇ ਅੱਜ ਜਿਹੜਾ ਮੈਂ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਲੈ ਕੇ ਤੇ ਪ੍ਰਕਾਸ਼ ਪੁਰਬ ਦਿਹਾੜਿਆਂ ਲੈ ਕੇ ਮਾਡਲ ਤਿਆਰ ਕਰਨ ਡਿਆ।
ਹਰਮਨ ਨੂੰ ਪਰਿਵਾਰ ਦਾ ਸਹਿਯੋਗ ਜਿਹੜਾ ਹੈ ਉਹ ਕਿਹੋ ਜਿਹਾ ਮਿਲਿਆ?
ਉਹ ਤਾਂ ਬਸ ਇਹੀ ਕਹਿੰਦੇ ਨੇ ਕਿ ਆਪਣਾ ਫਾਲਤੂ ਟਾਈਮ ਨਹੀਂ ਵੇਸਟ ਕਰਦਾ ਤੇ ਆਪਣਾ ਕਿਸੇ ਪ੍ਰੇਰਨਾਦਾਇਕ ਕੰਮ ਵੱਲ ਜਾਂ ਕਿਸੇ ਜਿਸ ਤੋਂ ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ ਜਾਂ ਕੋਈ ਵੇਖ ਕੇ ਪ੍ਰਸ਼ੰਸਾ ਜਾਂ ਇੱਦਾਂ ਆਪਣੇ ਆਪ ਦਾ ਇੱਕ ਨਾਮ ਬਣਾਉਣ ਡਿਆ ਵੱਖਰਾ।
ਜੀ।
ਤੇ ਉਹ ਇਹੀ ਕਹਿੰਦੇ ਨੇ ਕਿ ਹੋਰ ਅਗਾਂਹ ਵੀ ਇਸੇ ਤਰੀਕੇ ਦੇ ਨਾਲ ਸ਼ਹੀਦੀ ਦਿਹਾੜਿਆਂ ਲੈ ਕੇ ਤੇ ਪ੍ਰਕਾਸ਼ ਪੁਰਬ ਦਿਹਾੜਿਆਂ ਲੈ ਕੇ ਮਾਡਲ ਤਿਆਰ।
ਪਿਤਾ ਜੀ ਕੀ ਕੰਮ ਕਰਦੇ ਨੇ?
ਪਿਤਾ ਜੀ ਰਾਜ ਮਿਸਤਰੀ ਦਾ ਕੰਮ ਕਰਦੇ।
ਤਾਂ ਦੋਸਤੋ, ਇੱਥੇ ਮੈਂ ਦੋ ਲਫ਼ਜ਼ ਜਿਹੜੇ ਹੈ ਜ਼ਰੂਰ ਕਹਿਣੇ ਚਾਹਾਂਗਾ। ਰੱਜਿਆਂ ਨੂੰ ਰਜਾਉਣ ਵਾਲੇ ਸਾਰੇ ਹੀ ਵੀਰਾਂ ਤੱਕ ਇਹ ਵੀਡੀਓ ਪਾ ਦਿਓ। ਜੀ ਹਾਂ, ਜਿਹੜੇ ਸੜਕਾਂ ਦੇ ਉੱਪਰ ਲੰਗਰ ਲਗਾ ਕੇ ਰੱਜਿਆਂ ਨੂੰ ਖਿਲਾਰ ਖਿਲਾਰ ਕੇ ਲੰਗਰ ਛਕਾ ਰਹੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ। ਕਾਰਨ ਇਹ ਕਿਉਂਕਿ ਇਹ ਵੀਰ ਜਿਹੜਾ ਹੈ ਲੋੜਵੰਦ ਵੀ ਹੈ, ਛੋਟੇ ਘਰ ਤੋਂ ਉੱਠ ਕੇ ਵੱਡਾ ਸੁਪਨਾ ਵੀ ਸਜਾਈ ਬੈਠਾ ਹੈ ਅਤੇ ਕਈ ਵਾਰ ਜਿਹੜਾ ਹੈ ਉਹਨੇ ਦੱਸਿਆ ਹੈ ਕਿ ਕਈ ਕਈ ਵਾਰ ਤਾਂ ਜਦੋਂ ਗੱਤਿਆਂ ਦਾ ਸਮਾਨ ਬਣਾਉਣਾ, ਇਸ ਤਰੀਕੇ ਨਾਲ ਗੱਤਿਆਂ ਦਾ ਮਾਡਲ ਤਿਆਰ ਕਰਨਾ ਹੁੰਦਾ ਤਾਂ ਪੂਰਾ ਮਟੀਰੀਅਲ ਲੈਣ ਦੇ ਲਈ ਕੋਲ ਪੈਸੇ ਵੀ ਨਹੀਂ ਹੁੰਦੇ ਸੀ। ਤਾਂ ਬਾਈ ਜੀ, ਫਿਰ ਮੈਨੇਜ ਕਿੱਦਾਂ ਕਰਦੇ ਹੁੰਦੇ ਸੀ?
ਮੈਨੇਜ ਐਵੇਂ ਹੀ ਜਿਵੇਂ ਪਾਕਟ ਮਨੀ ਹੁੰਦੀ ਸੀ ਤੇ ਜਿਵੇਂ ਉਹ ਇਕੱਠੀ ਹੋ ਜਾਂਦੀ ਫਿਰ ਲਾਗੇ ਕੋਈ ਜਿੱਦਾਂ ਕੋਈ ਪ੍ਰਕਾਸ਼ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਹੁੰਦਾ, ਉਹਦੇ ਲਈ ਪਾਕਟ ਮਨੀ ਸੇਵ ਕਰ ਲਈਦੀ ਤੇ ਫਿਰ ਮੈਂ ਮਾਡਲ ਤਿਆਰ ਕਰਦਾ।
ਜੀ। ਜੀ। ਕਿਸੇ ਨੇ ਕੋਈ ਹੁਣ ਤੱਕ ਮਾਣ ਸਨਮਾਨ ਹਰਮਨ ਦਾ ਕੀਤਾ ਹੋਵੇ?
ਮਾਨ ਸਨਮਾਨ ਹਾਲੇ ਤਾਈਂ ਤਾਂ ਨਹੀਂ, ਕਿਉਂਕਿ ਇੱਕੋ ਹੀ ਅਕਾਲ ਤਖਤ ਸਾਹਿਬ ਤੋਂ ਬਸ ਉਦੋਂ ਸਨਮਾਨ ਕੀਤਾ ਸੀ, ਬਾਅਦ ਵਿੱਚ ਤਾਂ ਨਹੀਂ ਕਿਸੇ ਨੇ।
ਅੱਛਾ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਇਸ ਵੀਰ ਦੀ ਪ੍ਰਸ਼ੰਸਾ ਕਰ ਚੁੱਕੇ ਹਨ, ਸਰੋਪਾਓ ਦੇ ਕੇ ਇਹਨਾਂ ਨੂੰ ਜਿਹੜਾ ਹੈ ਸਨਮਾਨਿਤ ਕਰ ਚੁੱਕੇ ਹਨ। ਪਰ ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਇਸ ਵੀਰ ਦੀ ਕਲਾ ਨੂੰ ਸਲਾਮ ਹੈ, ਪਰ ਹਾਲੇ ਤੱਕ ਉਹਨਾਂ ਰਿਸਪੌਂਸ ਲੋਕਾਂ ਵੱਲੋਂ ਜਿੰਨੇ ਵੀ ਸੋਸ਼ਲ ਮੀਡੀਆ ਚਲਾ ਰਹੇ ਨੇ, ਜਿਹੜੇ ਸੋਨੂ ਸੀਤੋਵਾਲ ਵਰਗੇ, ਨੀਟੂ ਸ਼ਟਰਾਂ ਵਾਲੇ ਵਰਗੇ ਅਤੇ ਕਸ਼ਮੀਰ ਸਿੰਘ ਸੰਘੇ ਵਰਗੇ ਲੋਕਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਭਰਪੂਰ ਪਿਆਰ ਦੇ ਸਕਦੇ ਆ, ਤਾਂ ਇਸ ਗੱਤੇ ਤੋਂ ਮਾਡਲ ਤਿਆਰ ਕਰਨੇ, ਉਹ ਵੀ ਗੁਰੂ ਘਰ ਦੇ ਮਾਡਲ ਤਿਆਰ ਕਰਨ ਵਾਲੇ ਵੀਰ ਨੂੰ ਪਿਆਰ ਕਿਉਂ ਨਹੀਂ ਦੇ ਸਕਦੇ, ਕਿਉਂ ਨਹੀਂ ਇਸ ਦਾ ਮਾਣ ਅਤੇ ਕਿਉਂ ਨਹੀਂ ਇਸ ਦਾ ਸਨਮਾਨ ਹੋ ਸਕਦਾ? ਬਈ ਇਹ ਫਿਰ ਜਿੰਨੀ ਜਿਉਂ-ਜਿਉਂ ਹੁਣ ਕਲਾਸਾਂ ਵੀ ਵੱਧਦੀਆਂ ਜਾ ਰਹੀਆਂ ਨੇ, ਅਗਲੀ ਕਲਾਸ 'ਚ ਹੋਣਾ ਹੈ, ਤਾਂ ਤਿਉਂ-ਤਿਉਂ ਇਹ ਸ਼ੌਂਕ ਜਿਹੜਾ ਇਸੇ ਤਰ੍ਹਾਂ ਰਹੇਗਾ, ਇਹ ਕੰਮ ਇਸੇ ਤਰ੍ਹਾਂ ਜਾਰੀ ਰਹੂਗਾ?
ਇਸੇ ਤਰੀਕੇ ਦੇ ਨਾਲ ਹੀ ਜਿਵੇਂ ਮੈਂ ਅਗਾਂਹ ਕਲਾਸ ਦੇ ਵਿੱਚ ਜਾਵਾਂਗਾ ਤੇ ਪਲੱਸ 2 ਤੋਂ ਬਾਅਦ ਹੋਰ ਡੂੰਘਿਆਈ ਦੇ ਨਾਲ ਇਹ ਮਾਡਲ ਤਿਆਰ ਕਰਾਂਗਾ। ਜਿਵੇਂ ਕਿ ਪੁਰਾਤਨ ਦਿੱਖਾਂ ਨੇ, ਜੋ ਜਿੰਨੇ ਵੀ ਸਾਡੇ ਗੁਰੂ ਸਾਹਿਬਾਨਾਂ ਦੇ ਜਨਮ ਸਥਾਨ ਜਾਂ ਜਿੰਨੇ ਵੀ ਸਥਾਨ ਨੇ, ਉਹਨਾਂ ਦੀ ਕੋਸ਼ਿਸ਼ ਕਰੂੰ ਪੁਰਾਤਨ ਦਿੱਖ ਦੇ ਮਾਡਲ ਬਣਾਉਣ ਦੀ ਤੇ ਇਸੇ ਤਰੀਕੇ ਨਾਲ ਹੀ ਮਾਡਲ ਤਿਆਰ ਕਰਦਾ ਰਹਾਂ।
ਹਰਮਨ ਜੀ, ਇਹ ਵੀ ਜਰੂਰ ਦੱਸਿਓ ਕਿ ਜਿੰਨੇ ਵੀ ਸੋਸ਼ਲ ਮੀਡੀਆ ਰਾਹੀਂ ਦਰਸ਼ਕ ਵੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਤੁਹਾਡੀ ਹੈਲਪ ਹੋਣੀ ਚਾਹੀਦੀ ਹੈ, ਕਿਵੇਂ ਦੀ ਤੁਹਾਡੀ ਕੋਈ ਬਾਂਹ ਫੜ ਲਵੇ ਕਿ ਜਿਹਦੇ ਨਾਲ ਹਰਮਨ ਦਾ ਇਹ ਜਿਹੜਾ ਸੁਪਨਾ ਹੈ, ਇਹ ਜਿਹੜੀ ਕਲਾ ਹੈ, ਇਹ ਹੋਰ ਨਿਖਰ ਕੇ ਅੱਗੇ ਆ ਸਕੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਹੁਣ ਜਿਵੇਂ ਕਾਫੀ ਤਰੀਕੇ ਦੇ ਲੋਕ ਆਪਣਾ ਟਾਈਮ ਵੇਸਟ ਕਰਦੇ ਨੇ, ਗੇਮ ਖੇਡ ਕੇ ਬੱਚੇ ਟਾਈਮ ਵੇਸਟ ਕਰਦੇ ਨੇ, ਆਪਣਾ ਫਜ਼ੂਲ ਟਾਈਮ ਵੇਸਟ ਕਰਦੇ ਨੇ। ਜੇਕਰ ਕੋਈ ਕੰਮ ਮੈਂ ਕਰ ਰਿਹਾ, ਮੈਨੂੰ ਬਸ ਇੱਕ ਪ੍ਰਸ਼ੰਸਾ ਦੀ ਲੋੜ ਹੈ, ਪਰ ਅੱਜ ਤਾਈਂ ਕੋਈ ਪ੍ਰਸ਼ੰਸਾ ਦੇ ਲਈ ਘਰ ਵੀ ਨਹੀਂ ਪਹੁੰਚਿਆ। ਬਸ ਇਹੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਪ੍ਰਸ਼ੰਸਾ ਦੇ ਲਈ ਇੰਨੇ ਚਿਰ ਹੋ ਗਿਆ ਮੈਨੂੰ ਮਾਡਲ ਬਣਾਉਣ ਦੇ ਲਈ, ਪਰ ਕੋਈ ਵੀ ਨਹੀਂ ਪਹੁੰਚਿਆ।
ਤਾਂ ਮੈਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਮੈਂ ਇੱਕ ਵਾਰ ਫਿਰ ਤੋਂ ਰਿਪੀਟ ਕਰਨਾ ਚਾਹਾਂਗਾ ਦੋਸਤੋ ਕਿ ਤੁਸੀਂ ਇਸ ਵੀਰ ਦੀ ਜੇ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਦਾਨੀ ਸੱਜਣ ਤੱਕ, ਵਿਦੇਸ਼ਾਂ ਦੇ ਵਿੱਚ ਬੈਠੇ ਦਾਨੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ, ਤਾਂ ਜੋ ਇਸ ਵੀਰ ਦੀ ਜਿਹੜੀ ਹੈ ਕੋਈ ਹੈਲਪ ਵੀ ਹੋ ਸਕੇ ਅਤੇ ਹੋਰ ਮਾਡਲ ਤਿਆਰ ਕਰਕੇ ਆਪਣੀ ਕਲਾ ਦੇ ਵਿੱਚ ਨਿਖਾਰ ਲਿਆਉਂਦਾ ਹੋਇਆ ਜਿਹੜਾ ਇਹ ਅੱਗੇ ਆਵੇ। ਮੈਂ ਚਾਹਾਂਗਾ ਹਰਮਨ ਵੀਰੇ, ਆਪਣਾ ਨੰਬਰ ਵੀ ਬੋਲ ਦੇ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਰ ਸਕਦੇ।
ਹਾਂਜੀ, ਮੇਰਾ ਮੋਬਾਈਲ ਨੰਬਰ ਜੀ 8360716009।
ਇੱਕ ਵਾਰ ਫਿਰ ਬੋਲ ਦਿਓ ਤੇ ਪੰਜਾਬੀ 'ਚ ਬੋਲਿਓ।
8360716009।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ।
ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋਗੇ ਕਿ ਕਿੰਨੇ ਸੋਹਣੇ ਮਾਡਲ ਇਹ ਵੀਰ ਤਿਆਰ ਕਰਦਾ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਹੁਣ ਤੱਕ ਕੋਈ ਪ੍ਰਸ਼ੰਸਾ ਕਰਨ ਨਹੀਂ ਪਹੁੰਚਿਆ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.